School of Eminence, Mall Road, Amritsar ਵਿਖੇ ਜ਼ਿਲ੍ਹਾ ਪੱਧਰੀ ਧੀਆਂ ਦੀ ਲੋਹੜੀ ਸਮਾਰੋਹ ਆਯੋਜਿਤ ਕੀਤਾ ਗਿਆ। ਇਸ ਦੀ ਪ੍ਰਧਾਨਗੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀ ਸਹਾਨੀ ਵੱਲੋਂ ਕੀਤੀ ਗਈ। ਸਮਾਰੋਹ ਵਿੱਚ ਨਵ ਜੰਮੀਆਂ ਧੀਆਂ ਦੇ ਮਾਪਿਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਔਰਤਾਂ ਲਈ ਸਿਹਤ, ਸਫਾਈ ਅਤੇ ਜਾਗਰੂਕਤਾ ਤੇ ਰੋਜ਼ਗਾਰ ਕੈਂਪ ਵੀ ਆਯੋਜਿਤ ਕੀਤਾ ਗਿਆ। ਇਸ ਪ੍ਰੋਗਰਾਮ ਦੌਰਾਨ ਲੋਕਾਂ ਨੇ ਨੱਚ ਟੱਪ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ ਅਤੇ ਲੋਹੜੀ ਦਾ ਤਿਉਹਾਰ ਮਨਾਇਆ। ਇਸ ਮੌਕੇ ਪ੍ਰਿੰਸੀਪਲ, ਵਿਦਿਆਰਥਣਾਂ, ਟੀਚਿੰਗ, ਨਾਨ ਟੀਚਿੰਗ ਸਟਾਫ ਵੀ ਮੌਜੂਦ ਸੀ।
ਅੱਜ ਅਸੀਂ ਧੀਆਂ ਦਾ ਤਿਉਹਾਰ ਮਨਾ ਰਹੇ ਹਾਂ ਇੱਥੇ ਸੇ। ਸੋ ਤੁਸੀਂ ਜਿੱਦਾਂ ਦੇਖਿਆ ਹੈਗਾ, ਆਲਰੇਡੀ ਇੱਥੇ ਆਲਮੋਸਟ ਛੇ ਸੌ ਤੋਂ ਸੱਤ ਸੌ ਜਿਹੜੀ ਸਾਡੀ ਕੁੜੀਆਂ ਹੈਗੀਆਂ ਅੰਮ੍ਰਿਤਸਰ ਜ਼ਿਲ੍ਹਾ ਜ਼ਿਲ੍ਹੇ ਦੀ, ਉਹ ਆਈਆਂ ਹੈਗੀਆਂ ਤੇ ਉਹ ਵੱਖ-ਵੱਖ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਨੇ। ਸਭ ਤੋਂ ਵੱਡੀ ਗੱਲ ਹੈ, ਅਸੀਂ ਸਪੈਸ਼ਲੀ ਧੀਆਂ, ਸਾਡੀ ਧੀਆਂ ਲਈ ਜੌਬ ਫੇਅਰ ਵੀ ਲਗਾਇਆ ਹੋਇਆ ਹੈ। ਉੱਥੇ ਹੁਣ ਵੀ ਐਨਰੋਲਮੈਂਟ ਚੱਲਦੀ ਪਈ ਹੈ ਤੇ ਬੱਚਿਆਂ ਲਈ ਸਪੈਸ਼ਲੀ ਕਿਸ ਤਰ੍ਹਾਂ ਯੋਗਾ ਤੇ ਸੈਲਫ ਡਿਫੈਂਸ ਸਪੈਸ਼ਲੀ ਅਸੀਂ ਉਹ ਚੀਜ਼ ਵੀ ਅੱਜ ਸਿਖਾ ਰਹੇ, ਉਹਦੇ ਲਈ ਵੀ ਰਜਿਸਟ੍ਰੇਸ਼ਨਸ ਕਰ ਰਹੇ ਨੇ। ਜਿਨ੍ਹਾਂ ਨੂੰ ਗਵਰਨਮੈਂਟ ਜੌਬਸ ਦੀ ਜਿਹੜੀ ਕੰਪੀਟੀਸ਼ਨ ਐਗਜ਼ਾਮ ਹੁੰਦੀ, ਉਹਦੇ ਲਈ ਤਿਆਰੀ ਕਰਨੀ, ਉਹਦੇ ਲਈ ਅਸੀਂ ਇੱਕ ਫ੍ਰੀ ਕਲਾਸ ਆਲਰੇਡੀ ਆਪਣੇ ਜ਼ਿਲ੍ਹਾ ਦਫ਼ਤਰ ਦੇ ਵਿੱਚ ਚਲਾ ਰਹੇ ਹੈਗੇ ਹਾਂ, ਉਹਦੇ ਬਾਰੇ ਵੀ ਜਾਣਕਾਰੀ ਦੇ ਰਹੇ ਹਾਂ ਤੇ ਉਹਨਾਂ ਬੱਚਿਆਂ ਨੂੰ ਵੀ ਰਜਿਸਟਰ ਕਰ ਰਹੇ ਹੈਗੇ ਹਾਂ। ਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਅਸੀਂ ਕਹਿ ਸਕਦੇ ਹਾਂ ਹੀਰੋਜ਼ ਨੇ, ਇੰਸਪੀਰੇਸ਼ਨਸ ਨੇ, ਜਿੱਦਾਂ ਕੁਝ ਔਰਤਾਂ ਪਿੰਕ ਰਿਕਸ਼ਾ ਚਲਾਉਂਦੀਆਂ ਨੇ, ਉਹ ਇੱਦਾਂ ਦੇ ਵਰਲਡ ਦੇ ਵਿੱਚ ਕੰਮ ਕਰ ਰਹੀਆਂ ਜੋ ਜੋ ਕਿ ਮੋਸਟਲੀ ਪੇਟਰੀਆਰਕਲ ਹੈ। ਸੋ ਅਸੀਂ ਅੱਜ ਉਹਨਾਂ ਨਾਲ ਵੀ ਇੰਟਰੈਕਸ਼ਨ ਕਰ ਰਹੇ ਹੈਗੇ, ਉਹਨਾਂ ਨੂੰ ਬਾਕੀਆਂ ਨਾਲ ਵੀ ਮਿਲਾ ਰਹੇ ਹੈਗੇ ਕਿ ਐਕਚੁਅਲੀ ਸਰਕਮਸਟੈਂਸਸ ਜਿਹੜੇ ਨੇ, ਉਸ ਤੋਂ ਬਾਹਰ ਨਿਕਲ ਕੇ ਕਿੱਦਾਂ ਲੇਡੀਜ਼ ਅੱਜ ਕੰਮ ਕਰ ਰਹੀਆਂ ਨੇ, ਆਪਣੇ ਘਰ ਖੁਦ ਚਲਾ ਰਹੀਆਂ ਨੇ, ਆਪਣੀ ਸੇਵਿੰਗਸ ਕਰ ਰਹੀਆਂ ਨੇ, ਆਪਣੀ ਲਾਈਫ ਇੰਸ਼ੋਰੈਂਸ ਕਰਾ ਰਹੀਆਂ ਨੇ, ਬੱਚਿਆਂ ਦੇ ਲਈ ਆਪਣੀ ਜੋ ਉਹਨਾਂ ਦੀ ਫਿਊਚਰ ਸਟੱਡੀਜ਼ ਹੋਊਗੀ ਉਹਨੂੰ ਪ੍ਰਾਇਓਰਟਾਈਜ਼ ਕਿਸ ਤਰ੍ਹਾਂ ਕਰ ਰਹੀਆਂ ਨੇ, ਉਹ ਕਿਸ ਤਰ੍ਹਾਂ ਆਪਣੀ ਇਨਵੈਸਟਮੈਂਟਸ ਕਰ ਰਹੀਆਂ ਨੇ, ਇਹ ਚੀਜ਼ ਵੀ ਅੱਜ ਅੱਜ ਅਸੀਂ ਇਹਨਾਂ ਨਾਲ ਡਿਸਕਸ ਕਰ ਰਹੇ ਹੈਗੇ ਹਾਂ।
ਅ, ਅੱਜ ਦੇ ਦਿਨ ਤੇ ਬੜਾ ਵਧੀਆ ਉਪਰਾਲਾ ਹੈ। ਮੈਡਮ ਡੀਸੀ ਦੀ ਗਾਈਡੈਂਸ ਦੇ ਅੰਡਰ ਡੀਪੀਓ ਮੈਡਮ ਨੇ ਬੜਾ ਅੱਛਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੋਇਆ ਹੈ। ਇਹਦੇ ਵਿੱਚ ਜਿਨ੍ਹਾਂ ਦੀਆਂ ਬੇਟੀਆਂ ਦੀ ਪਹਿਲੀ ਲੋਹੜੀ ਹੈ, ਉਹਨਾਂ ਨੂੰ ਅੱਜ ਡੀਸੀ ਆਫਿਸ ਵੱਲੋਂ ਤੇ ਡੀਪੀਓ ਮੈਡਮ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਸੰਦੇਸ਼ ਹੈ ਕਿ ਕਿਵੇਂ ਅਸੀਂ ਆਪਣੀਆਂ ਬੱਚੀਆਂ ਨੂੰ ਆਪਣੇ ਪੈਰਾਂ ਤੇ ਖੜਾ ਕਰਨ ਦੇ ਵਾਸਤੇ ਸ਼ੁਰੂ ਤੋਂ ਹੀ ਉਹਨਾਂ ਦੀ ਦੇਖਭਾਲ ਕਰਨੀ ਹੈ। ਲੋੜ ਸਾਡੀ ਸੋਚ ਬਦਲਣ ਦੀ ਹੈ, ਜਿਹੜੀ ਅਸੀਂ ਲੜਕੇ ਤੇ ਲੜਕੀ ਦੇ ਵਿੱਚ ਫਰਕ ਰੱਖਦੇ ਹਾਂ, ਉਹ ਫਰਕ ਖਤਮ ਕਰਨ ਦੀ ਹੈ।
ਬੇਟੀ ਬਚਾਓ ਬੇਟੀ ਪੜ੍ਹਾਓ, ਉਹਦੇ ਰਿਗਾਰਡਿੰਗ ਅਸੀਂ ਫੰਕਸ਼ਨ ਕਰ ਰਹੇ ਹਾਂ। ਇਸ ਵਿੱਚ ਬ- ਨਵ ਜੰਮੀਆਂ ਬੱਚਿਆਂ ਦੀ ਲੋਹੜੀ ਮਨਾ ਰਹੇ ਹਾਂ। ਇਹ ਪ੍ਰੋਗਰਾਮ ਡੀਪੀਓ ਮੈਡਮ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ ਤੇ ਇਹਦੇ ਵਿੱਚ ਅਸੀਂ ਬੱਚਿਆਂ ਨੂੰ ਇਹੀ ਸੁਨੇਹਾ ਦੇਣਾ ਹੈ ਕਿ ਬੇਟਾ ਅਤੇ ਬੇਟੀ ਵਿੱਚ ਕੋਈ ਫਰਕ ਨਹੀਂ ਹੈ ਤੇ ਬੱਚਿਆਂ ਨੂੰ ਪੜ੍ਹਾ ਕੇ, ਜਿਨ੍ਹਾਂ ਦੀ ਬੇਟੀ ਵੀ ਹੁੰਦੀ ਹੈ, ਉਹ ਬੇਟੀਆਂ ਨੂੰ ਚੰਗੀ ਤਰ੍ਹਾਂ ਪੜ੍ਹਾ ਕੇ ਉਹਨਾਂ ਨੂੰ ਵੱਡੇ ਬਣਾਉਣ।